ਲੁਧਿਆਣਾ ਦੇ ਲੁਧਿਆਣਾ ਤੇ ਮਾਨਯੋਗ ਡਾਕਟਰ ਜੋਤੀ ਯਾਦਵ ਬੈਂਸ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਖੰਨਾ ਦੀ ਰਹਿਨੁਮਾਈ ਹੇਠ ਜਿਹੜੇ ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ ਜਿਹੜੀ ਮੁਹਿੰਮ ਚਲਾਈ ਗਈ ਸੀ, ਇਸ ਮੁਹਿੰਮ ਦੌਰਾਨ ਸਾਡੇ ਐਸਪੀਜੀ ਸਾਹਿਬ ਸ਼੍ਰੀ ਪਵ- ਪਵਨਜੀਤ ਚੌਧਰੀ ਅਤੇ ਮੋਹਿਤ ਕੁਮਾਰ ਸਿੰਗਲਾ ਡੀਐਸਪੀ ਜੀ ਸਾਹਿਬ ਤੇ ਇੰਸਪੈਕਟਰ ਸੀਆਈਏ ਖੰਨਾ ਹਰਦੀਪ ਸਿੰਘ ਤੇ ਖੁਦ ਮੇਰੇ ਵੱਲੋਂ ਇਸ ਟੀਮ ਦੇ ਵਿੱਚ ਮਤਲਬ ਅਹਿਮ ਭੂਮਿਕਾ ਨਿਭਾਈ ਗਈ। ਇਸ ਦੌਰਾਨੇ ਮੁਕੱਦਮਾ ਨੰਬਰ ਇਕਾਨਵੇਂ ਵਿੱਚ ਗਿਆਰਾਂ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ।
ਇਹ ਕਿਸ ਤਰੀਕੇ ਨਾਲ ਗ੍ਰਿਫਤਾਰ ਕੀਤਾ ਗਿਆ, ਕਿੱਦਾਂ?
ਮਿਤੀ ਉੱਨੀ ਪੰਜ ਪੱਚੀ ਨੂੰ ਥਾਣਾ ਸਿਟੀ ਦੋ ਦੀ ਪੁਲਿਸ ਪਾਰਟੀ ਸ਼ੱਕੀ ਹਾਲਤ ਵਿੱਚ ਜਿਹੜੀ ਮੁਖਬਰੀ ਹੋਈ ਸੀ, ਉਹਦੇ ਸੰਬੰਧ ਦੇ ਵਿੱਚ ਸਾਨੂੰ ਮੁਖਬਰੀ ਹੋਈ ਸੀ ਕਿ ਕੰਟਰੀ ਹੋਮ ਦੇ ਵਿੱਚ ਕੁਝ ਵਹੀਕਲ ਸਕਾਰਪੀਓ, ਟੋਟੇਸ, ਕੋਈ ਮਾਰਕਾ ਸਪਲੈਂਡਰ, ਇੱਕ ਮੋਟਰਸਾਈਕਲ ਖੜੇ ਨੇ ਉੱਥੇ, ਜਿਹੜੇ ਉਹਦੇ ਵਿੱਚ ਬੰਦੇ ਬੈਠ ਕੇ ਸਪਲਾਈ ਵੀ ਕਰ ਰਹੇ ਤੇ ਪੀ ਵੀ ਰਹੇ। ਇਸ ਦੌਰਾਨ ਅਸੀਂ ਉੱਥੇ ਰੇਡ ਕੀਤੀ ਤੇ ਸਾਨੂੰ ਉੱਥੋਂ ਮੌਕੇ ਤੇ ਛੇ ਵਿਅਕਤੀ ਮਿਲੇ ਸੀ, ਐਟ the spot ਛੇ ਵਿਅਕਤੀ ਮਿਲੇ ਸੀ, ਜਿਨ੍ਹਾਂ ਪਾਸੋਂ ਇੱਕ ਅਮਰਜੀਤ ਸਿੰਘ ਗ੍ਰੰਥੀ ਸੀ ਗਲਵੱਡੀ ਪਿੰਡ ਦਾ, ਉਸ ਪਾਸੋਂ ਤੀਹ ਗ੍ਰਾਮ ਮਤਲਬ ਸਾਨੂੰ ਹੈਰੋਇਨ ਮਿਲੀ ਸੀ।
ਤੇ ਉਸ ਤੋਂ ਅੱਗੇ ਜਾਂਚ ਦੇ ਵਿੱਚ ਕੀ ਕੀ ਸਾਹਮਣੇ ਆਇਆ?
ਉਸ ਤੋਂ ਅੱਗੇ ਜਾਂਚ ਦੌਰਾਨ ਕਈ ਖੁਲਾਸੇ ਹੋਏ। ਉਹਨਾਂ ਨੇ ਦੱਸਿਆ ਕਿ ਇੱਕ ਇਹਦੇ ਵਿੱਚ ਗੁਰਮੁਖ ਸਿੰਘ ਮੇਨ ਬੰਦਾ ਸੀ, ਜੋ ਬਿਜਲੀ ਬੋਰਡ ਦੇ ਵਿੱਚ ਕੰਮ ਕਰਦਾ ਸੀ। ਇੱਕ ਮਨਜਿੰਦਰ ਸਿੰਘ ਸੀ ਰਾਜੂ, ਇਹ ਵੀ ਬਿਜਲੀ ਬੋਰਡ ਦੇ ਸਹਾਇਕ ਲਾਈਨਮੈਨ ਸੀ ਤੇ ਇੱਕ ਸਾਡਾ ਪੁਲਿਸ ਮੁਲਾਜ਼ਮ ਸੀ, ਸਹਾਇਕ ਕਾਊਂਟਰ ਇੰਟੈਲੀਜੈਂਸ ਲੁਧਿਆਣੇ ਵਿਖੇ ਲੱਗਿਆ ਸੀ। ਇਹ ਮੇਨ ਬੰਦੇ ਸੀ ਜਿਹੜੇ ਸਪਲਾਈ ਕਰਦੇ ਸੀ। ਇੱਕ ਅਮਿਤਪਾਲ ਹੈ, ਲੁਧਿਆਣਾ ਦੀ ਸ਼ਾਪ ਹੈ ਮੋਬਾਈਲਾਂ ਦੀ, ਉੱਥੇ ਬੈਠ ਕੇ ਇਹ ਕਾਊਂਟਰ ਇੰਟੈਲੀਜੈਂਸ ਦਾ ਮੁਲਾਜ਼ਮ ਅਰਵਿੰਦਰ ਉੱਥੇ ਸਪਲਾਈ ਕਰਦਾ ਸੀ ਤੇ ਉੱਥੇ ਦੁਕਾਨ ਵਿੱਚ ਰੱਖਦਾ ਵੀ ਸੀ।
ਤੇ ਟੋਟਲ ਕਿੰਨੇ ਮੈਂਬਰ ਫੜੇ?
ਟੋਟਲ ਅਸੀਂ ਗਿਆਰਾਂ ਮੁਲਾਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਸਾਡੇ ਕੋਲ ਪੁਲਿਸ ਰਿਮਾਂਡ ਤੇ ਛੇ ਮੁਲਾਜ਼ਮ, ਛੇ ਸਾਡੇ ਜਿਹੜੇ ਅਕਿਊਜ਼ਡ ਹੈ, ਇਹ ਜੇਲ੍ਹ ਜਾ ਚੁੱਕੇ ਨੇ, ਪੰਜ ਸਾਡੇ ਕੋਲ ਹੈ।
ਟੋਟਲ ਇਹਨਾਂ ਤੋਂ ਕਿੰਨੀ ਰਿਕਵਰੀ ਹੋਈ ਹੈ?
ਟੋਟਲ ਰਿਕਵਰੀ ਇਹਨਾਂ ਕੋਲ ਦੋ ਸੌ ਤੀਹ ਗ੍ਰਾਮ, ਤੀਹ ਗ੍ਰਾਮ ਹੋਈ ਹੈ ਜੀ ਅਮਰਜੀਤ ਕੋਲੋਂ ਤੇ ਸੌ ਗ੍ਰਾਮ ਹੋਈ ਹੈ ਜੀ ਰਾਜਮਹਿੰਦਰ ਕੋਲੋਂ ਤੇ ਸੌ ਗ੍ਰਾਮ ਹੋਈ ਹੈ ਗੁਰਮੁਖ ਸਿੰਘ ਕੋਲ। ਟੋਟਲ ਦੋ ਸੌ ਤੀਹ ਗ੍ਰਾਮ ਹੈਰੋਇਨ।
ਤੇ drug
Drug money sir ਪੰਦਰਾਂ ਹਜ਼ਾਰ ਤਾਂ ਅਮਰਜੀਤ ਕੋਲ ਸੀ ਤੇ ਪੰਜ ਹਜ਼ਾਰ ਗੁਰਮੁਖ ਸਿੰਘ ਕੋਲ ਸੀ ਤੇ ਪੰਤਾਲੀ ਹਜ਼ਾਰ ਰਾਜਮਿੰਦਰ ਸਿੰਘ ਉਹਦੇ ਕੋਲ ਸੀ। ਟੋਟਲ ਪੈਂਹਠ ਹਜ਼ਾਰ ਰੁਪਏ ਤੱਕ ਸੀ।
ਜਿਹੜੇ ਕਾਊਂਟਰ ਇੰਟੈਲੀਜੈਂਸ ਦਾ ਜਿਹੜਾ ਮੁਲਾਜ਼ਮ ਸੀਗਾ, ਉਹ ਕਿੱਥੇ ਤੈਨਾਤ ਸੀ?
ਜੀ ਸਰ, ਇੱਕ ਕਾਊਂਟਰ ਇੰਟੈਲੀਜੈਂਸ ਲੁਧਿਆਣਾ ਸੀ।
ਉਹਨਾਂ ਨੂੰ ਵੀ ਅਰੈਸਟ ਕਰ ਲਿੱਤਾ ਗਿਆ?
ਜੀ ਸਰ, ਉਹਨਾਂ ਨੂੰ ਵੀ ਅਰੈਸਟ ਕਰ ਲਿਆ ਜੀ।
ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ?
ਹਾਂ, ਇਹਨਾਂ ਦੇ ਬੰਦੇ ਮੁਕੱਦਮੇ ਦਰਜ ਹੈ ਸਰ। ਅੰਗਰੇਜ਼ ਸਿੰਘ ਤੇ ਮੁਕੱਦਮਾ ਦਰਜ ਹੈ ਸਰ ਤੇ ਸ਼ਹਿਜ਼ਾਦ ਮੁਹੰਮਦ ਤੇ ਮੁਕੱਦਮਾ ਦਰਜ ਹੈ। ਮਨਜਿੰਦਰ ਸਿੰਘ ਰਾਜੂ ਜਿਹੜਾ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਹੈ, ਉਹ ਤੇ ਮੁਕੱਦਮਾ ਦਰਜ ਹੈ। ਸੁਖਵੀਰ ਸਿੰਘ ਤਰਸੇਮ ਸਿੰਘ ਤੇ ਮੁਕੱਦਮਾ ਦਰਜ ਹੈ ਸਰ ਤੇ ਰਾਜ ਮਹਿੰਦਰ ਸਿੰਘ ਇਹ ਤੇ ਮੁਕੱਦਮਾ ਦਰਜ।
ਤੇ ਅਹ, ਕਿ- ਕਿਹਦਾ ਮੁਕੱਦਮੇ ਦਰਜ ਕੀਤੇ ਗਿਆ?
ਐਨਡੀਪੀਐਸ ਐਕਟ ਤੇ।
ਇਹਨਾਂ 'ਚ ਟੋਟਲ ਮੁਲਾਜ਼ਮ ਕਿੰਨੇ ਜੇ ਆਪਾਂ ਦੇਖੀਏ?
ਟੋਟਲ ਬਿਜਲੀ ਮੋੜ ਦੇ ਸਰ ਤਿੰਨ ਮੁਲਾਜ਼ਮ ਨੇ ਤੇ ਇੱਕ ਮੁਲਾਜ਼ਮ ਸਾਡੇ ਮਹਿਕਮੇ ਦਾ ਹੈ, ਕਾਊਂਟਰ ਇੰਟੈਲੀਜੈਂਸ ਤੋਂ ਗਿਆ ਅਰਵਿੰਦਰ ਸਿੰਘ।
ਤੇ ਇਹਨਾਂ ਦੀ ਅੱਗੇ ਜਾਂਚ ਕਿਸ ਕਿਸ ਤਰੀਕੇ ਨਾਲ
ਹਾਂ, ਅੱਗੇ ਤਫਤੀਸ਼ ਜਾਰੀ ਹੈ ਸਰ, ਅਜੇ ਰਿਮਾਂਡ ਤੇ ਨਹੀਂ, ਸਭ ਤੋਂ ਤਫਤੀਸ਼ ਜਾਰੀ ਹੈ।
ਤੇ ਹੋਰ ਰਿਕਵਰੀ ਹੋਣ ਦੀ ਵੀ ਸੰਭਾਵਨਾ?
ਹੋਰ ਵੀ ਖੁਲਾਸੇ ਹੋਣ ਦੀ, ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।